ਸਿੱਧੂ ਕਿਵੇਂ ਦਾ ਸੀ? ਸੰਘਾਊ ਸੀ? ਕੁੜੀਆਂ ਕਾੜੀਆਂ ਨਾਲ ਗੱਲਾਂ ਬਾਤਾਂ ਹੁੰਦੀਆਂ ਸੀ?
ਕੁੜੀਆਂ ਦੇ ਮਾਮਲੇ ਦੇ ਵਿੱਚ ਤਾਂ ਇਹ ਹਿਸਾਬ ਲਾ ਲਓ ਵੀ ਉਹ ਜਦੋਂ ਕੁੜੀ ਦੀ ਪ੍ਰੈਕਟਿਸ ਚੱਲ ਰਹੀ ਹੈ ਨਾ, ਤਾਂ ਉਹ ਉਸ ਰਿਹਰਸਲ ਵਾਲੇ ਕਮਰੇ 'ਚ ਹੀ ਨਹੀਂ ਆਉਣਾ ਉਹਨੇ, ਉਹਨੇ ਬਾਹਰ ਖੜ੍ਹੇ ਰਹਿਣਾ।
ਬਿੱਟੂ ਜੀ, ਇੱਕ ਥੋੜ੍ਹਾ ਜਿਹੀ ਮੈਨੂੰ ਇਹ ਵੀ ਦੱਸੋ, ਤੁਸੀਂ ਵੀ ਇਹ ਚੀਜ਼ਾਂ ਨੋਟ ਕਰਦੇ ਹੋਵੋਗੇ, ਜਦੋਂ ਕਿਤੇ ਕੋਈ ਅਕੈਡਮੀ ਚੱਲਦੀ ਹੈ ਜਾਂ ਜਿੱਥੇ ਕੋਈ ਮੁੰਡੇ ਕੁੜੀਆਂ ਸਿੱਖਣ ਆਉਂਦੇ ਨੇ, ਥੋੜ੍ਹਾ ਜਿਹਾ ਇੱਕ ਸੀਨ ਬਣ ਜਾਂਦਾ ਹੈ ਨਾ, ਕਿਸੇ ਦੀ ਲਾਈਕਿੰਗ ਕਿਸੇ ਵੱਲ ਹੋ ਜਾਂਦੀ ਹੈ, ਖਾਸ ਤੌਰ 'ਤੇ ਜਿਵੇਂ ਕੁੜੀਆਂ ਆ ਰਹੀਆਂ ਨੇ ਕਿਸੇ ਟਾਈਮ, ਮੁੰਡੇ ਆ ਰਹੇ ਨੇ, ਥੋੜ੍ਹਾ ਜਿਹਾ ਆਹ ਦੱਸੋ, ਜਦੋਂ ਤੁਹਾਡੇ ਇੱਥੇ ਇਹਦਾ ਵੀ ਖਾਸ ਖਿਆਲ ਮੈਂ ਸੁਣਿਆ ਰੱਖਦੇ ਕਿ ਸਖਤੀ ਰਹਿੰਦੀ ਹੈ, ਸਿੱਧੂ ਕਿਵੇਂ ਦਾ ਸੀ? ਸੰਘਾਊ ਸੀ? ਕੁੜੀਆਂ ਕਾੜੀਆਂ ਨਾਲ ਗੱਲਾਂ ਬਾਤਾਂ ਹੁੰਦੀਆਂ ਸੀ?
ਬਹੁਤ ਸੰਘਾਊ, ਮਤਲਬ ਕੁੜੀਆਂ ਦੇ ਮਾਮਲੇ ਦੇ ਵਿੱਚ ਤਾਂ ਇਹ ਹਿਸਾਬ ਲਾ ਲਓ ਵੀ ਉਹ ਜਦੋਂ ਕੁੜੀ ਦੀ ਪ੍ਰੈਕਟਿਸ ਚੱਲ ਰਹੀ ਹੈ ਨਾ, ਤਾਂ ਉਹ ਉਸ ਰਿਹਰਸਲ ਵਾਲੇ ਕਮਰੇ 'ਚ ਹੀ ਨਹੀਂ ਆਉਣਾ ਉਹਨੇ, ਉਹਨੇ ਬਾਹਰ ਖੜ੍ਹੇ ਰਹਿਣਾ। ਜੇ 10 ਮਿੰਟ ਪਹਿਲਾਂ ਆ ਗਿਆ, ਉਹਨੇ ਦੂਸਰੇ ਪਾਸੇ ਬਹਿ ਜਾਣਾ ਜਾਂ ਬਾਹਰ ਖੜ੍ਹ ਕੇ ਵੇਟ ਕਰਨੀ। ਹਾਂ, ਕੁੜੀਆਂ ਦੇ ਨਾਲ ਤਾਂ, ਕੁੜੀਆਂ ਚਿੜੀਆਂ ਨਾਲ ਤਾਂ ਮੇਰੇ ਖਿਆਲ ਵੀ ਉੱਥੇ ਅਕੈਡਮੀ 'ਚ ਕੀ ਕਾਲਜ ਵੀ ਬਹੁਤ ਕਿਤੇ ਘੱਟ ਗੱਲ ਹੁੰਦੀ ਹੋਊਗੀ, ਜੇ ਹੁੰਦੀ ਹੋਊਗੀ ਤਾਂ।
ਪਰ ਤੁਸੀਂ ਇਹ ਚੀਜ਼ ਨੋਟ ਕੀਤੀ ਕਿ ਨਹੀਂ ਸੀ ਇਦਾਂ ਦਾ ਕੁਝ?
ਨਾ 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 ਨਾ, ਸਵਾਲ ਨਹੀਂ ਪੈਦਾ ਹੁੰਦਾ ਜੀ।
ਸਿੱਧੂ ਕਿਵੇਂ ਦਾ ਸੀ? ਸੰਘਾਊ ਸੀ? ਕੁੜੀਆਂ ਕਾੜੀਆਂ ਨਾਲ ਗੱਲਾਂ ਬਾਤਾਂ ਹੁੰਦੀਆਂ ਸੀ?
ਕੁੜੀਆਂ ਦੇ ਮਾਮਲੇ ਦੇ ਵਿੱਚ ਤਾਂ ਇਹ ਹਿਸਾਬ ਲਾ ਲਓ ਵੀ ਉਹ ਜਦੋਂ ਕੁੜੀ ਦੀ ਪ੍ਰੈਕਟਿਸ ਚੱਲ ਰਹੀ ਹੈ ਨਾ, ਤਾਂ ਉਹ ਉਸ ਰਿਹਰਸਲ ਵਾਲੇ ਕਮਰੇ 'ਚ ਹੀ ਨਹੀਂ ਆਉਣਾ ਉਹਨੇ, ਉਹਨੇ ਬਾਹਰ ਖੜ੍ਹੇ ਰਹਿਣਾ।
ਬਿੱਟੂ ਜੀ, ਇੱਕ ਥੋੜ੍ਹਾ ਜਿਹੀ ਮੈਨੂੰ ਇਹ ਵੀ ਦੱਸੋ, ਤੁਸੀਂ ਵੀ ਇਹ ਚੀਜ਼ਾਂ ਨੋਟ ਕਰਦੇ ਹੋਵੋਗੇ, ਜਦੋਂ ਕਿਤੇ ਕੋਈ ਅਕੈਡਮੀ ਚੱਲਦੀ ਹੈ ਜਾਂ ਜਿੱਥੇ ਕੋਈ ਮੁੰਡੇ ਕੁੜੀਆਂ ਸਿੱਖਣ ਆਉਂਦੇ ਨੇ, ਥੋੜ੍ਹਾ ਜਿਹਾ ਇੱਕ ਸੀਨ ਬਣ ਜਾਂਦਾ ਹੈ ਨਾ, ਕਿਸੇ ਦੀ ਲਾਈਕਿੰਗ ਕਿਸੇ ਵੱਲ ਹੋ ਜਾਂਦੀ ਹੈ, ਖਾਸ ਤੌਰ 'ਤੇ ਜਿਵੇਂ ਕੁੜੀਆਂ ਆ ਰਹੀਆਂ ਨੇ ਕਿਸੇ ਟਾਈਮ, ਮੁੰਡੇ ਆ ਰਹੇ ਨੇ, ਥੋੜ੍ਹਾ ਜਿਹਾ ਆਹ ਦੱਸੋ, ਜਦੋਂ ਤੁਹਾਡੇ ਇੱਥੇ ਇਹਦਾ ਵੀ ਖਾਸ ਖਿਆਲ ਮੈਂ ਸੁਣਿਆ ਰੱਖਦੇ ਕਿ ਸਖਤੀ ਰਹਿੰਦੀ ਹੈ, ਸਿੱਧੂ ਕਿਵੇਂ ਦਾ ਸੀ? ਸੰਘਾਊ ਸੀ? ਕੁੜੀਆਂ ਕਾੜੀਆਂ ਨਾਲ ਗੱਲਾਂ ਬਾਤਾਂ ਹੁੰਦੀਆਂ ਸੀ?
ਬਹੁਤ ਸੰਘਾਊ, ਮਤਲਬ ਕੁੜੀਆਂ ਦੇ ਮਾਮਲੇ ਦੇ ਵਿੱਚ ਤਾਂ ਇਹ ਹਿਸਾਬ ਲਾ ਲਓ ਵੀ ਉਹ ਜਦੋਂ ਕੁੜੀ ਦੀ ਪ੍ਰੈਕਟਿਸ ਚੱਲ ਰਹੀ ਹੈ ਨਾ, ਤਾਂ ਉਹ ਉਸ ਰਿਹਰਸਲ ਵਾਲੇ ਕਮਰੇ 'ਚ ਹੀ ਨਹੀਂ ਆਉਣਾ ਉਹਨੇ, ਉਹਨੇ ਬਾਹਰ ਖੜ੍ਹੇ ਰਹਿਣਾ। ਜੇ 10 ਮਿੰਟ ਪਹਿਲਾਂ ਆ ਗਿਆ, ਉਹਨੇ ਦੂਸਰੇ ਪਾਸੇ ਬਹਿ ਜਾਣਾ ਜਾਂ ਬਾਹਰ ਖੜ੍ਹ ਕੇ ਵੇਟ ਕਰਨੀ। ਹਾਂ, ਕੁੜੀਆਂ ਦੇ ਨਾਲ ਤਾਂ, ਕੁੜੀਆਂ ਚਿੜੀਆਂ ਨਾਲ ਤਾਂ ਮੇਰੇ ਖਿਆਲ ਵੀ ਉੱਥੇ ਅਕੈਡਮੀ 'ਚ ਕੀ ਕਾਲਜ ਵੀ ਬਹੁਤ ਕਿਤੇ ਘੱਟ ਗੱਲ ਹੁੰਦੀ ਹੋਊਗੀ, ਜੇ ਹੁੰਦੀ ਹੋਊਗੀ ਤਾਂ।
ਪਰ ਤੁਸੀਂ ਇਹ ਚੀਜ਼ ਨੋਟ ਕੀਤੀ ਕਿ ਨਹੀਂ ਸੀ ਇਦਾਂ ਦਾ ਕੁਝ?
ਨਾ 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 ਨਾ, ਸਵਾਲ ਨਹੀਂ ਪੈਦਾ ਹੁੰਦਾ ਜੀ।
ਸਿੱਧੂ ਕਿਵੇਂ ਦਾ ਸੀ? ਸੰਘਾਊ ਸੀ? ਕੁੜੀਆਂ ਕਾੜੀਆਂ ਨਾਲ ਗੱਲਾਂ ਬਾਤਾਂ ਹੁੰਦੀਆਂ ਸੀ?
ਕੁੜੀਆਂ ਦੇ ਮਾਮਲੇ ਦੇ ਵਿੱਚ ਤਾਂ ਇਹ ਹਿਸਾਬ ਲਾ ਲਓ ਵੀ ਉਹ ਜਦੋਂ ਕੁੜੀ ਦੀ ਪ੍ਰੈਕਟਿਸ ਚੱਲ ਰਹੀ ਹੈ ਨਾ, ਤਾਂ ਉਹ ਉਸ ਰਿਹਰਸਲ ਵਾਲੇ ਕਮਰੇ 'ਚ ਹੀ ਨਹੀਂ ਆਉਣਾ ਉਹਨੇ, ਉਹਨੇ ਬਾਹਰ ਖੜ੍ਹੇ ਰਹਿਣਾ।
ਬਿੱਟੂ ਜੀ, ਇੱਕ ਥੋੜ੍ਹਾ ਜਿਹੀ ਮੈਨੂੰ ਇਹ ਵੀ ਦੱਸੋ, ਤੁਸੀਂ ਵੀ ਇਹ ਚੀਜ਼ਾਂ ਨੋਟ ਕਰਦੇ ਹੋਵੋਗੇ, ਜਦੋਂ ਕਿਤੇ ਕੋਈ ਅਕੈਡਮੀ ਚੱਲਦੀ ਹੈ ਜਾਂ ਜਿੱਥੇ ਕੋਈ ਮੁੰਡੇ ਕੁੜੀਆਂ ਸਿੱਖਣ ਆਉਂਦੇ ਨੇ, ਥੋੜ੍ਹਾ ਜਿਹਾ ਇੱਕ ਸੀਨ ਬਣ ਜਾਂਦਾ ਹੈ ਨਾ, ਕਿਸੇ ਦੀ ਲਾਈਕਿੰਗ ਕਿਸੇ ਵੱਲ ਹੋ ਜਾਂਦੀ ਹੈ, ਖਾਸ ਤੌਰ 'ਤੇ ਜਿਵੇਂ ਕੁੜੀਆਂ ਆ ਰਹੀਆਂ ਨੇ ਕਿਸੇ ਟਾਈਮ, ਮੁੰਡੇ ਆ ਰਹੇ ਨੇ, ਥੋੜ੍ਹਾ ਜਿਹਾ ਆਹ ਦੱਸੋ, ਜਦੋਂ ਤੁਹਾਡੇ ਇੱਥੇ ਇਹਦਾ ਵੀ ਖਾਸ ਖਿਆਲ ਮੈਂ ਸੁਣਿਆ ਰੱਖਦੇ ਕਿ ਸਖਤੀ ਰਹਿੰਦੀ ਹੈ, ਸਿੱਧੂ ਕਿਵੇਂ ਦਾ ਸੀ? ਸੰਘਾਊ ਸੀ? ਕੁੜੀਆਂ ਕਾੜੀਆਂ ਨਾਲ ਗੱਲਾਂ ਬਾਤਾਂ ਹੁੰਦੀਆਂ ਸੀ?
ਬਹੁਤ ਸੰਘਾਊ, ਮਤਲਬ ਕੁੜੀਆਂ ਦੇ ਮਾਮਲੇ ਦੇ ਵਿੱਚ ਤਾਂ ਇਹ ਹਿਸਾਬ ਲਾ ਲਓ ਵੀ ਉਹ ਜਦੋਂ ਕੁੜੀ ਦੀ ਪ੍ਰੈਕਟਿਸ ਚੱਲ ਰਹੀ ਹੈ ਨਾ, ਤਾਂ ਉਹ ਉਸ ਰਿਹਰਸਲ ਵਾਲੇ ਕਮਰੇ 'ਚ ਹੀ ਨਹੀਂ ਆਉਣਾ ਉਹਨੇ, ਉਹਨੇ ਬਾਹਰ ਖੜ੍ਹੇ ਰਹਿਣਾ। ਜੇ 10 ਮਿੰਟ ਪਹਿਲਾਂ ਆ ਗਿਆ, ਉਹਨੇ ਦੂਸਰੇ ਪਾਸੇ ਬਹਿ ਜਾਣਾ ਜਾਂ ਬਾਹਰ ਖੜ੍ਹ ਕੇ ਵੇਟ ਕਰਨੀ। ਹਾਂ, ਕੁੜੀਆਂ ਦੇ ਨਾਲ ਤਾਂ, ਕੁੜੀਆਂ ਚਿੜੀਆਂ ਨਾਲ ਤਾਂ ਮੇਰੇ ਖਿਆਲ ਵੀ ਉੱਥੇ ਅਕੈਡਮੀ 'ਚ ਕੀ ਕਾਲਜ ਵੀ ਬਹੁਤ ਕਿਤੇ ਘੱਟ ਗੱਲ ਹੁੰਦੀ ਹੋਊਗੀ, ਜੇ ਹੁੰਦੀ ਹੋਊਗੀ ਤਾਂ।
ਪਰ ਤੁਸੀਂ ਇਹ ਚੀਜ਼ ਨੋਟ ਕੀਤੀ ਕਿ ਨਹੀਂ ਸੀ ਇਦਾਂ ਦਾ ਕੁਝ?
ਨਾ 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 ਨਾ, ਸਵਾਲ ਨਹੀਂ ਪੈਦਾ ਹੁੰਦਾ ਜੀ।